ਪਿਛਲੇ ਦਿਨੀ ਹੀ ਪਿੰਡ ਅਬੁੱਲੁਖਰਾਣਾ ਵਿਖੇ ਪਿਓ ਪੁੱਤ ਦੇ ਹੋਏ ਕਤਲ ਤੋਂ ਬਾਅਦ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੀ ਅਰਦਾਸ ਵਿੱਚ ਸ਼ਾਮਲ ਹੋਣ ਲਈ ਕੇਂਦਰੀ ਰੇਲ ਵੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਇੱਕ ਵਿਸ਼ੇਸ਼ ਟ੍ਰੇਨ ਰਾਹੀਂ ਮਲੋਠ ਪੁੱਜੇ ਜਿਨ੍ਹਾਂ ਨੇ ਮ੍ਰਿਤਕ ਪਰਿਵਾਰ ਨਾਲ ਅਫਸੋਸ ਕਰਨ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਦੇ ਗ੍ਰਹਿ ਵਿਖੇ ਪ੍ਰੈਸ ਵਾਰਤਾ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਸ ਪਰਿਵਾਰ ਦੇ ਪਿਓ ਪੁੱਤ ਦਾ ਸ਼ਰੀਆਮ ਕਤਲ ਹੋਇਆ ਹੈ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਖਸਰ ਸਾਹਿਬ ਦੇ ਸਾਰੀ ਸਾਡੀ ਜ਼ਿਲ੍ਹੇ ਦੀ ਬੋਡੀ ਸਾਡੇ ਮੰਡਲ ਪ੍ਰਧਾਨ ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ ਭਾਜਪੀ ਦੇ ਵਿੰਗ ਦੇ ਲੀਡਰ ਸਹਿਬਾਨ ਤੇ ਸਾਡੇ ਵਰਕਰ ਸਹਿਬਾਨ ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ ਲੀਡਰ ਤਾਂ ਅਲੱਗ ਗੱਲ ਆ ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ ਬਹੁਤ ਹੀ ਇੱਕ ਵਧੀਆ ਜਦੋਂ ਦੀ 370 ਖਤਮ ਹੋਇਆ ਜੰਮੂ ਕਸ਼ਮੀਰ ਐ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ ਟਿਊਲਿਪ ਪਾਰਕ ਵਰਗੇ ਚ 8 ਲੱਖ ਲੋਕ ਜਾਏ ਇਸ ਤੇ ਪਿਛਲੇ ਦਿਨਾਂ ਚ 26 ਲੱਖ ਲੋਕ ਉੱਥੇ ਸਲਾਨੀ ਗਏ ਆ ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ ਪਹਿਲੀ ਗੱਲ ਆ ਜਦੋਂ ਰੋਜ਼ਗਾਰ ਚੱਲਦਾ ਹੈ ਜੇਬ ਚ ਪੈਸੇ ਆਉਂਦੇ ਆ ਘਰ ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਆ ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗੇ ਸੀ ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗੇ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ ਉਹ ਪਿਆਰ ਮਹਿਸੂਸ ਕਰ ਰਹੇ ਸੀ ਕੰਨਿਆ ਕੁਮਾਰੀ ਤੋਂ ਗੁਜਰਾਤ ਤੋਂ ਪੰਜਾਬ ਤੋਂ ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ ਠੀਕ ਆ ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਆ ਪਰ ਜਿਹੜਾ ਜਦੋਂ ਗਮਾਂਡੀ ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਹੈ ਵੀ ਕਦ ਮੌਕਾ ਮਿਲੇ ਚਾਹੇ ਕਿਡੇ ਕਿਡੇ ਦੇਸ਼ ਨੇ ਰਸ਼ੀਆ ਰਗੇ ਪਰ ਉੱਥੇ ਵੀ ਨਾਲ ਗਮਾਂਡੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਹੈ ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ ਉੱਥੇ ਵੀ ਜਿੰਨੂੰ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ ਆਪਣਾ ਜਿਹੜਾ ਪੜੋਸੀ ਦੇਸ਼ ਆ ਆਪਣਾ ਦੁਸ਼ਮਣ ਦੇਸ਼ ਆ ਉਹ ਕਦੇ ਵੀ ਨਹੀਂ ਚਾਹੂਗਾ ਪਰ ਹਾਂ ਉਹਨਾਂ ਨੇ ਇਹ ਗੱਲ ਕੀਤੀ ਆ ਬਹੁਤ ਠੋਕਮਾ ਜਵਾਬ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ ਚ ਮਲਾਉਣ ਦਾ ਸਮਾਂ ਆ ਗਿਆ ਤੇ ਇਹ ਕਿਹੜਾ ਸਿੰਧ ਪਾਣੀ ਨੂੰ ਜਿਹੜਾ ਕੇ ਬੰਦ ਕਰ ਲੈ ਕੇ ਉਹਨਾਂ ਨੇ ਧਮਕੀ ਵੀ ਦਿੱਤੀ ਹੈਗੀ ਆ ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਜੂ ਦੇਖੋ ਗੱਲ ਇਹ ਆ ਹਿੰਦੁਸਤਾਨ ਭਾਰਤ ਇੰਡੀਆ ਇੱਕ ਦੁਨੀਆ ਦੀ 3ਜੀ 4ਵੀ ਨੰਬਰ ਦੀ ਪਾਵਰ ਆ ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੂੜੇ ਮਾਰਨੇ ਹੁੰਦੇ ਪੱਥਰ ਮਾਰਨੇ ਹੁੰਦੇ ਆ ਉਹ ਉਹਨਾਂ ਦਾ ਕੰਮ ਆ ਉਹ ਮਾਰਦੇ ਆ ਪਰ ਅਸੀਂ ਬਹੁਤ ਕੁਝ ਦੇਖਣਾ ਹੁੰਦਾ ਸਾਡੇ ਦੇਸ਼ ਦੁਨੀਆ ਦੀ ਤਾਕਤ ਆ ਅਸੀਂ ਬਹੁਤ ਕੁਝ ਇੰਟਰਨੈਸ਼ਨਲ ਲੈਵਲ ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ ਐਨਐਸਏ ਸਾਡੇ ਦਿਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰਦੇ ਆ ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ ਦੁਨੀਆਂ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ ਉਹ ਕਾਇਰਾ ਵਾਂਗੂ ਥੋੜੀ ਕਰਨਾ ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਹ ਤੋਂ ਵੱਡੀ ਗੱਲ ਨਹੀਂ ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ ਇਹ ਫੌਜੀਆਂ ਦੀਆਂ ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ ਤੇ ਹੁੰਦੀਆਂ ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆਂ ਦਾ ਦੇਸ਼ ਕੋਈ ਅਤਵਾਦੀ ਸੰਗਠਨ ਹੋਣ ਕਿਤੇ ਕਿਸੇ ਉਹ ਅਲੱਗ-ਅਲੱਗ ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ ਤੇ ਬਹੁਤ ਸਖਤ ਸਿਖਾ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ ਹਜੇ ਇਹ ਪਾਣੀ ਦਾ ਗੱਲ ਆ ਜਿਹੜੀ ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ ਮੰਗਦੇ ਆ ਇਹ ਫੇਰ ਠੰਡੇ ਨਹੀਂ ਹੁੰਦੇ ਉਹ ਨਜ਼ਰ ਜਿੱਦਾਂ ਚੜ ਇਹਨਾਂ ਨੇ ਜੁੱਤੀ ਨਾ ਫੇਰੇ। ਆਖ਼ਰ ਸਵਾਲ ਹੈਗਾ ਵੇਖ ਚਰਚਾ ਚੱਲ ਰਹੀ ਹੈ ਜੀ ਉਹ ਗੱਡ ਦੇ ਨਾਲ ਜਿਹੜੇ ਕਿਸਾਨਾਂ ਨੂੰ ਕਿਹਾ ਨਹੀਂ ਨਹੀਂ ਉਹ ਗਲਤ ਖਬਰ ਗਲਤ ਖਬਰ ਬਿਲਕੁਲ ਗਲਤ ਜਿਹੜੀ ਜਮਾਨਤ ਆਈ ਹੈ ਪੰਜਾਬ ਦਾ ਬਾਰਡਰ ਕਿਉਂ ਘਟਾਉਣ ਵਾਲਾ ਜਿਹਾ ਮਾਨਤਾ ਜਾਂਦਾ ਹੈ। ਦੇਖੋ ਮੇਰੇ ਕੋਲ ਰੇਲਵੇ ਮਿਨਿਸਟਰੀ ਆ ਬਹੁਤ ਤੁਸੀਂ ਇਹ ਟੁਕਮਾ ਸਵਾਲ ਕੀਤਾ ਹੈ ਜੀ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਕੋਈ ਰੇਲ ਮਿਨਿਸਟਰ ਨਹੀਂ ਰਿਹਾ ਜੀ ਰੇਲਵੇ ਪੱਖੋਂ ਪੰਜਾਬ ਬੜੇ ਵੱਡੇ ਲੈਵਲ ਤੇ ਇਗਨੋਰ ਹੋਇਆ ਹੈ। ਇਹ ਕੋਈ ਸ਼ੱਕ ਨਹੀਂ ਛੋਟੀ ਸਟੇਟ ਬਹੁਤ ਤਰੀਕੇ ਨਾਲ ਰਹਿ ਹਾਈਵੇਜ਼ ਮੰਡੀ ਕਰਨਲ ਛੋਟੀਆਂ ਅੰਦਰਲੀਆ ਪਿੰਡਾਂ ਦੀਆਂ ਸੜਕਾਂ ਸ਼ਹਿਰਾਂ ਦੀਆਂ ਸੜਕਾਂ ਤੇ ਇੱਕ ਆਪਣੇ ਖੁਸ਼ਹਾਲੀ ਬਹੁਤ ਚਿਰ ਤੋਂ ਆ ਤੇ ਹਰ ਦੇ ਕੋਲ ਗੱਡੀ ਦੋ ਪਹੀਆ ਬਾਈਕਲ ਹਰ ਚੀਜ਼ ਜਿਹੜੀ ਆ ਸਹੂਲਤ ਬਹੁਤ ਪਹਿਲਾਂ ਦੀਆਂ ਇਸ ਕਰਕੇ ਟ੍ਰੇਨ ਦੀ ਰੇਲ ਦੀ ਕੋਈ ਜ਼ਰੂਰਤ ਘੱਟ ਪਈ ਆ ਪਰ ਅੱਜ ਪੋਲੂਸ਼ਨ ਅੱਜ এনवायरमेंट ਨੂੰ ਦੇਖਦੇ ਹੋਏ ਅੱਜ ਅਸੀਂ ਗੱਡੀਆਂ ਕਾਰਾਂ ਸਕੂਟਰ ਉਹਨਾਂ ਦਾ ਵਰਤੋਂ ਅਗਲੇ ਆਉਣ ਵਾਲੇ ਦਿਨਾਂ 'ਚ ਘੱਟ ਕਰਨੀ ਆ ਤੇ ਜੇ ਪੋਲਿਊਸ਼ਨ ਨੂੰ ਰੋਕਣਾ ਦੂਜੀ ਗੱਲ ਐਕਸੀਡੈਂਟ ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰ ਆ ਜੇ ਉਹ ਮੌਤਾਂ ਨੂੰ ਘਟਾਉਣਾ ਮੈਂ ਮੈਂ ਆਉਣਾ ਉੱਤੇ ਉਹ ਉਹ ਚੀਜ਼ਾਂ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਰੇਲਵੇ ਦਾ ਵਿਸਤਾਰ ਵੀ ਹੋਊਗਾ ਪੰਜਾਬ 'ਚ ਟਰੈਕ ਵੀ ਨਵੇਂ ਬਣਨਗੇ ਰੇਲਵੇ ਸਟੇਸ਼ਨ ਅਮਰਿਤਪੁਰ ਜਿਵੇਂ ਤਕਰੀਬਨ 30 ਦਾ ਕੰਮ ਹੋ ਰਿਹਾ ਅੱਜ ਮਲੋਟ ਦੀ ਗੱਲ ਹੋਈ ਅਗਲੀ ਅਮਰਿਤਪੁਰ ਜਦੋਂ ਵੀ ਅ ਅਗਲੇ ਸਟੇਸ਼ਨ ਪਾਈ ਜਾਣਗੇ ਉੱਚ ਮਲੋਟ ਵੀ ਪਾਇਆ ਜਾਊਗਾ ਮੁਖਸਰ ਬਣ ਗਿਆ ਦੂਜੀ ਗੱਲ ਹਾਂ ਮੁਖਸਰ 2 ਕਰੋੜ ਰੁਪਏ ਖਰਚ ਹੋ ਰਹੇ ਐ ਹੀ 30 ਮੈਂ ਦੱਸਿਆ ਵੀ ਸਾਰੇ ਦੂਜੀ ਗੱਲ ਅੱਜ ਇੱਕ ਪਲੇਟਫਾਰਮ ਇੱਕ ਨੂੰ ਵੱਡਾ ਕਰਨ ਦੀ ਗੱਲ ਹੋਈ ਆ ਇੱਕ ਫੋਟੋਵਰ ਬ੍ਰਿਜ ਬਣਾਉਣ ਦੀ ਗੱਲ ਹੋਈ ਆ ਦੋ ਟ੍ਰੇਨਾਂ ਐ ਜਿਹੜੀਆਂ ਇੱਕ ਜਿਹੜੀ ਹਜੂਰ ਸਾਹਿਬ ਜਾਂਦੀ ਆ ਉਹਨੂੰ 3 ਦਿਨ ਚੱਲਦੀ ਆ ਉਹਨੂੰ ਵੀਕਲੀ ਕਰਨ ਦੀ ਗੱਲ ਕੀਤੀ ਆ ਜਿਹੜੀ ਪਟਨਾ ਸਾਹਿਬ ਗੰਗਾ ਨਗਰ ਤੋਂ ਜਾਂਦੀ ਸੀ ਉਹ ਕੋਵਿਡ ਤੋਂ ਬਾਅਦ ਬੰਦ ਆ ਉਹਨੂੰ ਚਲਾਉਣ ਦੀ ਗੱਲ ਹੋਈ ਆ ਇਹ ਇਸ਼ੂ ਮੇਰੇ ਮੂਰੇ ਅੱਜ ਆਏ ਆ ਇੱਕ ਪਾਣੀ ਜਿਹੜੀ ਸੇਵਾ ਕਰਦੇ ਆ ਸਾਡੇ ਭਾਈ ਕਨੈਸ਼ ਭਾਈ ਕਨਈਆ ਸੁਸਾਇਟੀ ਉਹਨਾਂ ਦਾ ਪਹਿਲਾਂ ਉੱਥੇ ਉਹਨਾਂ ਨੂੰ ਜਗ੍ਹਾ ਮਿਲੀ ਹੋਈ ਸੀ ਉਹ ਬੰਦ ਹੋਇਆ ਉਹਦੇ ਬਾਰੇ ਮੈਮਰੈਂਡਮ ਦਿੱਤਾ ਹੈ ਵੀ ਉਹ ਦੁਬਾਰਾ ਪਾਣੀ ਦੀ ਸੇਵਾ ਲਈ ਸਾਨੂੰ ਸ਼ੈਡ ਹੋ ਜੇ ਜਿਹੜਾ ਮਰਡਰ ਹੋਇਆ ਤੁਸੀਂ ਅਲਤੀ ਮਦਦ ਤੇ ਪਹੁੰਚੇ ਮੇਰੇ ਉਸ ਮਾਮਲੇ